ਬਹੁਤ ਹੀ ਪਿਆਰ ਸਤਿਕਾਰ ਵਾਲੇ ਦੋਸਤੋ, ਤੁਸੀਂ Star Asia channel ਨੂੰ ਬਹੁਤ ਹੀ ਪਿਆਰ ਸਤਿਕਾਰ ਦਿੰਦੇ ਜੇ, ਆਪਣੇ ਆਪਣੇ ਕਮੈਂਟ ਦੇ ਕੇ ਨਿਵਾਜਦੇ ਹੋ, ਤਾਂ ਕਿ ਜੋ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਨੇ ਉਹਨੂੰ ਹੋਰ ਵੀ ਉਹਨਾਂ ਦੇ ਵਿੱਚ ਮਿਆਰੀ ਤੌਰ ਤੇ ਪੇਸ਼ ਕਰ ਸਕਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਮੇਰੇ ਵੀਰ ਭਰਾ ਇਸ ਸਮੇਂ ਸੋਸ਼ਲ ਮੀਡੀਆ ਤੇ ਆਨਲਾਈਨ ਨੇ, ਉਹ ਜਲਦੀ ਤੋਂ ਜਲਦੀ ਮੇਰੇ ਇਸ ਚੈਨਲ ਨਾਲ ਜੁੜ ਜਾਓ। ਕੋਈ ਖਾਸ ਵਿਚਾਰਾਂ ਅੱਜ ਕਰਨੀਆਂ ਨੇ ਦੋ ਕੁ ਵਿਸ਼ਿਆਂ ਤੇ। ਸੋ ਮੈਂ ਇੱਕ ਵਾਰੀ ਫਿਰ ਬੇਨਤੀ ਕਰਾਂ ਕਿ ਜਿਹੜੇ ਵੀਰ ਭਰਾ ਇਸ ਸਮੇਂ ਸੋਸ਼ਲ ਮੀਡੀਆ ਤੇ ਹੈ ਨੇ, ਉਹ ਇਸ ਚੈਨਲ ਦੇ ਨਾਲ ਜਲਦੀ ਤੋਂ ਜਲਦੀ ਜੁੜਨ ਦੀ ਕਿਰਪਾਲਤਾ ਕਰੋ ਜੀ। ਬਾਕੀ ਜੋ ਚੈਨਲ ਦੀ ਸੈਟਿੰਗ ਸੀ, ਉਹ ਮੈਂ ਕਰ ਚੁੱਕਾ। ਸਿਰਫ ਅੱਧੇ ਕੁ ਮਿੰਟ ਤੱਕ ਮੈਂ ਆਪਣੇ ਵਿਚਾਰ ਰੱਖਣੇ ਸ਼ੁਰੂ ਕਰ ਦੇਣੇ ਆ, ਤਾਂ ਕਿ ਉਸ ਤੋਂ ਬਾਅਦ ਅਸੀਂ ਜਿਹੜੀਆਂ ਵਿਚਾਰਾਂ ਨੇ ਉਹਨਾਂ ਨੂੰ ਤੁਹਾਡੇ ਨਾਲ ਰੱਖ ਸਕੀਏ। ਸੋ ਥੋੜ੍ਹੀ ਜਿਹੀ ਜਿਹੜੀ ਸੈਟਿੰਗ ਰਹਿੰਦੀ ਸੀ, ਉਹ ਵੀ ਮੈਂ ਹੁਣ ਕੰਪਲੀਟ ਕਰ ਲਈ ਹੈ। ਤੋ ਹਾਂਜੀ, ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੋਏਗੀ, ਮੈਂ ਫਿਰ ਬੇਨਤੀ ਕਰਾਂ ਇੱਕ ਵਾਰੀ ਕਿ ਚੈਨਲ ਨਾਲ ਜੁੜਨ ਦੀ ਕਿਰਪਾਲਤਾ ਕਰੋ ਔਰ ਵਿੱਚ ਵਿੱਚ ਆਪਣੇ ਕਮੈਂਟ ਵੀ ਤੁਸੀਂ ਦੇਣੇ ਨੇ। ਤੋ ਜੋ ਅੱਜ ਦਾ ਵਿਸ਼ਾ ਹੈ, ਉਹਦਾ ਮੈਂ ਥੰਬਨੇਲ ਤੁਹਾਨੂੰ ਭੇਜ ਦਿੱਤਾ ਹੈ, ਤੁਸੀਂ ਦੇਖ ਲਿਆ ਹੋਵੇਗਾ ਬਹੁਤ ਸਾਰਿਆਂ ਨੇ ਕਿ ਸਿੱਖ ਪੰਥ ਦੇ ਵਿੱਚ ਅੱਜ ਬਹੁਤ ਸਾਰੀਆਂ ਘਟਨਾਵਾਂ ਤਾਂ ਖੈਰ ਰੋਜ਼ ਵਾਪਰਦੀਆਂ, ਪਰ ਅੱਜ ਦੋ ਖਾਸ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਉੱਤੇ ਵਿਚਾਰ ਚਰਚਾ ਕਰਨੀ ਆ। ਤੋ ਪਹਿਲੀ ਘਟਨਾ ਦੇ ਵਿੱਚ ਇੱਕ ਵਿਵਾਦਿਤ ਸੰਤ ਸੀ, ਸੰਤ ਰਣਜੀਤ ਸਿੰਘ dhadrianwale ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਉਹਨਾਂ ਨੂੰ ਅੱਜ sriakaltakhatsahib ਤੋਂ ਜੋ ਸਿੱਖ ਸਿਧਾਂਤ ਨੇ, ਸਿੱਖ ਮਰਿਆਦਾ, ਉਹਦੇ ਅਨੁਸਾਰ ਉਹਨਾਂ ਨੂੰ ਸਜ਼ਾ ਲਾ ਕੇ ਤੇ ਫੇਰ ਤੋਂ ਜਿਹੜਾ ਪੰਥ ਦਾ ਪ੍ਰਚਾਰ ਕਰਨ ਦੀ ਆਗਿਆ ਦੇ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਉਹਨਾਂ ਦੇ ਪ੍ਰਚਾਰ ਉੱਤੇ ਅਕਾਲ ਤਖ਼ਤ ਸਾਹਿਬ ਜੀ ਵੱਲੋਂ ਜਿਹੜੀ ਪਾਬੰਦੀ ਲਗਾਈ ਸੀ। ਤਾਂ ਅੱਜ ਉਹ ਪੇਸ਼ ਹੋਏ ਨੇ। ਉਹਨਾਂ ਦੀ ਇਸ ਪੇਸ਼ੀ ਦੇ ਕੀ ਅਰਥ ਨਿਕਲਦੇ ਨੇ, ਉਹ ਵੀ ਤੁਹਾਡੇ ਨਾਲ ਵਿਚਾਰ ਕਰਨੀ ਆ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਮੌਜੂਦਾ Jathedar ਨੇ ਕੁਲਦੀਪ ਸਿੰਘ ਗੜਗੱਜ ਜੀ, ਤੋਂ ਉਹਨਾਂ ਵੱਲੋਂ ਬਿਆਨਾਂ ਦੇ ਵਿੱਚ ਕੁਝ ਗੱਲਾਂ ਸਾਹਮਣੇ ਆ ਰਹੀਆਂ ਸਨ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ, ਜਿਹੜਾ ਕਿ ਬਹੁਤ ਸਾਰੇ ਆਪਣੇ ਵਿਵਾਦਤ ਪ੍ਰਚਾਰ ਕਰਕੇ ਵਿਵਾਦਾਂ ਦੇ ਵਿੱਚ ਸੀ ਕਿ ਹੋ ਸਕਦਾ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਤੇ ਅੱਜ ਹੋ ਗਿਆ। ਦੂਸਰਾ ਜਿਹੜਾ ਅੱਜ ਦੀ ਵਿਚਾਰ ਦਾ ਮੁੱਦਾ ਹੈ ਕਿ ਇੱਕ ਪਾਸੇ ਜਿੱਥੇ ਢੱਡਰੀਆਂ ਵਾਲੇ ਨੂੰ ਫੇਰ ਤੋਂ ਜਿਹੜੀ ਪ੍ਰਵਾਨਗੀ ਦੇ ਦਿੱਤੀ ਗਈ ਆ ਪੰਥ ਦੇ ਪ੍ਰਚਾਰ ਦੀ, ਤੋ ਦੂਜੇ ਪਾਸੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ Jathedar ਭਾਈ ਬਲਦੇਵ ਸਿੰਘ ਹੁਣਾਂ ਵੱਲੋਂ ਜਿਹੜੇ ਪੰਥ ਦੇ ਮੌਜੂਦਾ Jathedar Sriakaltakhatsahib ਜੀ ਦੇ ਤੇ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਟੇਕ ਸਿੰਘ ਧਨੌਲਾ ਜੀ ਤੇ ਨਾਲ ਹੀ sukhbirbadal, ਉਹਨਾਂ ਨੂੰ ਅੱਜ ਇੱਕ ਹੁਕਮਨਾਮਾ ਜਾਰੀ ਕਰਕੇ ਤੇ ਪੰਥ ਦੇ ਵਿੱਚੋਂ ਉਹਨਾਂ ਨੂੰ ਛੇਕ ਦਿੱਤਾ ਗਿਆ ਹੈ ਤੇ 10 ਦਿਨ ਦਾ ਸਮਾਂ ਦਿੱਤਾ ਹੈ ਪੱਖ ਰੱਖਣ ਦਾ। ਸੋ ਸਭ ਤੋਂ ਪਹਿਲਾਂ dhadrianwale ਨੇ ਜਿਹੜਾ ਅੱਜ ਪੇਸ਼ ਹੋਏ ਨੇ, ਉਹਦੇ ਬਾਰੇ ਜਿਹੜੀਆਂ ਕਨਸੋਵਾਂ ਚੱਲ ਰਹੀਆਂ ਨੇ, ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਬਾਰੇ ਥੋੜ੍ਹੀ ਜਿਹੀ ਵਿਚਾਰ ਕਰ ਲਈਏ, ਕਿਉਂਕਿ ਸੰਤ ਜਰਨੈਲ ਸਿੰਘ ਜੀ ਜਦੋਂ ਤੱਕ ਇਸ ਸੰਸਾਰ ਦੇ ਵਿੱਚ ਰਹੇ ਨੇ, ਉਦੋਂ ਤੱਕ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਵਰਤੋਂ ਆ ਜਾਂ ਉੱਥੋਂ ਜਿਹੜੇ ਆਦੇਸ਼ ਹੁਕਮਨਾਮੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਵਾਲੇ ਹੁੰਦੇ ਰਹੇ ਨੇ। ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਅਕਾਲ ਤਖਤ ਸਾਹਿਬ ਨੂੰ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰਨੀਆਂ ਸ਼ੁਰੂ ਹੋ ਗਈਆਂ, ਕੁਝ ਐਸੇ ਫੈਸਲੇ ਲਏ ਜਾਣੇ ਸ਼ੁਰੂ ਹੋ ਗਏ ਨੇ ਜਿਹੜੇ ਫੈਸਲਿਆਂ ਦੇ ਨਾਲ ਸਿੱਖ ਕੌਮ ਦਾ ਸਿਰ ਵੀ ਨੀਵਾਂ ਹੋ ਰਿਹਾ ਹੈ ਤੇ ਸਿੱਖ ਕੌਮ ਨੂੰ ਕਈ ਵਾਰ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਸੋ ਸਿਆਸਤਾਂ ਆਪਣੀ ਗੇਮ, ਆਪਣੀ ਖੇਡ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਘੇਰੇ ਵਿੱਚ ਲੈ ਕੇ ਆਪਣੀ ਸਿਆਸੀ ਖੇਡ ਖੇਡਦੀਆਂ ਨੇ। ਤੋ ਇਸ ਸਿਆਸਤ ਦਾ ਮੁੱਖ ਬਿੰਦੂ ਜਾਂ ਮੁੱਖ ਪਾਤਰ ਜਿਹੜਾ ਉਹ ਹਮੇਸ਼ਾ ਹੀ ਅਸੀਂ ਸਾਰੇ ਪੰਜਾਬ ਦੇ ਜਾਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਪਾਰਟੀ ਜਿਹੜੀ ਆ ਉਹ ਬਣਦੀ ਆਈ ਆ। ਸੋ ਇੱਕ ਤਾਂ ਅੱਜ ਲਾਈਟ ਬਹੁਤ ਜ਼ਿਆਦਾ ਖਰਾਬ ਕਰ ਰਹੀ ਹੈ, ਇਸ ਕਰਕੇ ਮੈਂ ਜਲਦੀ ਗੱਲ ਮੁਕਾਉਣਾ ਚਾਹੁੰਦਾ ਕਿ ਸੁਖਬੀਰ ਬਾਦਲ ਧੜਾ ਜਾਂ ਪ੍ਰਕਾਸ਼ ਸਿੰਘ ਬਾਦਲ ਧੜੇ ਵੱਲੋਂ ਜੋ ਸਿੱਖ ਹਿੱਤਾਂ ਦੀ ਅਣਦੇਖੀ ਕੀਤੀ ਜਾ ਰਹੀ ਸੀ, ਉਸਨੇ ਪਹਿਲਾਂ ਵੀ ਇੱਕ ਵਾਰ ਸੰਤ ਸਮਾਜ ਨੂੰ ਦੋ ਫਾੜ ਕਰਕੇ ਰੱਖ ਦਿੱਤਾ ਸੀ। ਸੰਤ ਸਮਾਜ ਜਿਹੜਾ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ damdami_taksal ਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਸਾਹਿਬ ਵਾਲੇ, ਸੰਤ ਪਰਮਜੀਤ ਸਿੰਘ ਜੀ ਰੰਧਾਵੇ ਵਾਲੇ, ਸੰਤ ਲਖਬੀਰ ਸਿੰਘ ਜੀ, ਇਸ ਤਰ੍ਹਾਂ ਕਰਕੇ ਇੱਕ ਸੰਤ ਸਮਾਜ ਬਣਿਆ ਸੀ।
ਤੋ ਸੰਤ ਸਮਾਜ ਦੇ ਵਿੱਚ ਹੀ ਕੁਝ ਸੰਤ ਜਿਹੜੇ ਸਨ, ਉਹ ਬਾਦਲ ਦਲ ਵੱਲੋਂ ਜੋ ਸਿੱਖ ਹਿੱਤਾਂ ਦੀ ਅਣਦੇਖੀ ਕੀਤੀ ਜਾ ਰਹੀ ਸੀ ਜਾਂ ਸਿੱਖੀ ਦੇ ਵਿਰੁੱਧ ਜੋ ਕਾਰਜ ਕੀਤੇ ਜਾਂਦੇ ਸੀ ਜਾਂ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਦੁਰਵਰਤੋਂ ਕੀਤੀ ਜਾਂਦੀ ਸੀ, ਉਹਨਾਂ ਨੇ ਇਸ ਦੀ ਵਿਰੋਧਤਾ ਕਰਦਿਆਂ ਹੋਇਆਂ ਜਦੋਂ ਬਾਬਾ ਹਰਨਾਮ ਸਿੰਘ ਜੀ ਨੇ ਇੱਕ ਵਾਰ, ਸਾਰਿਆਂ ਨੂੰ ਯਾਦ ਹੋਵੇਗਾ ਕਿ ਬੇਨਤੀ ਕੀਤੀ ਸੀ ਪੰਥ ਨੂੰ ਕਿ ਉਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਉਹਦੀ ਚੋਣਾਂ ਦੇ ਵਿੱਚ ਜਿੱਤ ਲਈ ਅਰਦਾਸ ਕਰਨ, ਤੇ ਉਸ ਸਮੇਂ ਇਹ ਸੰਤ ਸਮਾਜ ਦੋ ਫਾੜ ਹੋ ਗਿਆ ਸੀ। ਤੋ ਇੱਕ ਧੜੇ ਨੇ ਉਸ ਸਮੇਂ ਬਾਦਲ ਦੀ ਵਿਰੋਧਤਾ ਕਰਕੇ ਬਾਦਲ ਦੇ ਵਿਰੁੱਧ ਜਿਹੜਾ ਸੀ ਸੰਗਤਾਂ ਨੂੰ ਲਾਮਬੰਦ ਕੀਤਾ ਕਿ ਇਹਨਾਂ ਨੂੰ ਸੱਤਾ ਤੋਂ ਲਾਂਭੇ ਕੀਤਾ ਜਾਵੇ। ਸੋ ਉਸ ਤੋਂ ਬਾਅਦ ਲਗਾਤਾਰ ਇਹ ਕਾਰਵਾਈਆਂ ਚੱਲਦੀਆਂ ਰਹੀਆਂ ਨੇ। ਜਿਹੜੇ ਬਾਬਾ ਹਰਨਾਮ ਸਿੰਘ ਜੀ ਨੇ, ਉਹ ਬਾਦਲ ਦਲ ਦੇ ਨਾਲ ਲਗਾਤਾਰ ਜਿਹੜੇ ਨੇ ਉਹ ਜੁੜੇ ਰਹਿੰਦੇ ਰਹੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਬੰਬਈ ਦੇ ਵਿੱਚ ਤੇ ਹੋਰ ਕਈ ਜਗ੍ਹਾ ਦੇ ਉੱਤੇ ਜਿਹੜੇ ਨੇ, ਉਹਨਾਂ ਦੇ ਜਿਹੜਾ ਆਪਸੀ ਮੇਲ ਮਿਲਾਪ ਭਾਜਪਾ ਨਾਲ ਨਜ਼ਰ ਆਇਆ ਹੈ ਔਰ ਬਾਦਲ ਦਲ ਜਿਹੜਾ ਹੈ ਉਹ ਇਸ ਗੱਲ ਤੋਂ ਬੇਹੱਦ ਅੰਦਰੋਂ ਅੰਦਰ ਦੁਖੀ ਹੈ। ਸੋ ਜਿਹੜਾ ਸੰਤ ਸਮਾਜ ਦੇ ਵਿੱਚੋਂ ਇੱਕ ਅਲੱਗ ਹੋਇਆ ਧੜਾ ਸੀ, ਉਹ ਅੱਜ ਬਾਦਲ ਦਲ ਤੋਂ ਵੱਖ ਹੋ ਕੇ ਜਿਹੜੀ ਇੱਕ ਕਮੇਟੀ ਬਣੀ ਹੈ Sriakaltakhatsahib ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਸਿੱਧੇ ਤੌਰ ਉੱਤੇ ਹਮਾਇਤ ਕਰ ਰਿਹਾ ਹੈ। ਤੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੀ ਵੀ ਉਸ ਸਮੇਂ ਬਾਦਲ ਦਲ ਦੇ ਵਿਰੋਧ ਵਿੱਚ ਖੜ ਗਏ ਜਦੋਂ ਬਾਦਲ ਦਲ ਨੇ ਅਕਾਲ ਤਖ਼ਤ ਸਾਹਿਬ ਜੀ ਦੇ Jathedar ਤੇ ਹੋਰ ਤਖਤਾਂ ਦੇ Jathedar ਜਿਹੜੇ ਇੱਕੋ ਝਟਕੇ ਨਾਲ ਲਾਹ ਦਿੱਤੇ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਬਾਬਾ ਹਰਨਾਮ ਸਿੰਘ ਜੀ ਬਾਦਲ ਦਲ ਦੇ ਵਿਰੋਧ ਵਿੱਚ ਨੇ, ਕਿਉਂਕਿ ਅਕਾਲ ਤਖ਼ਤ ਸਾਹਿਬ ਤੇ ਸਿੱਖ ਮਰਿਆਦਾ ਤੇ ਸਿੱਖ ਸਿਧਾਂਤਾਂ ਦੀ ਜਿਹੜੀ ਆ ਉਹ ਇਹਨਾਂ ਵੱਲੋਂ ਕੁਤਾਹੀ ਕੀਤੀ ਗਈ ਆ, ਅਣਦੇਖੀ ਕੀਤੀ ਗਈ ਆ। ਔਰ ਸੰਤ ਸਮਾਜ ਦਾ ਇੱਕ ਵੱਡਾ ਧੜਾ ਜਿਹੜਾ ਏ ਉਹ ਬਾਦਲ ਦਲ ਦੇ ਵਿਰੋਧ ਦੇ ਵਿੱਚ ਉਹ ਆਪਣੇ ਫੈਸਲੇ ਲੈ ਰਿਹਾ ਹੈ। ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਜਿਹੜੀ ਅੱਜ dhadrianwale ਦਾ ਤੇ ਬਾਬਾ ਹਰਨਾਮ ਸਿੰਘ ਜੀ ਟਕਸਾਲ ਦਾ ਪਿਛਲੇ ਲੰਮੇ ਸਮੇਂ ਤੋਂ ਇੱਕ ਵਿਰੋਧ ਚੱਲਿਆ ਆ ਰਿਹਾ ਸੀ ਕੁਛ ਇੱਕ ਕਾਰਨਾਂ ਕਰਕੇ, ਤੋ ਬਾਬਾ ਹਰਨਾਮ ਸਿੰਘ ਜੀ ਨੇ ਜਿਹੜੇ ਪਹਿਲੇ Jathedar ਸਨ, ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਹੋਰ ਤਖਤਾਂ ਤੋਂ ਲਾਹਿਆ ਗਿਆ, ਉਹਨਾਂ ਨੂੰ ਮੁੜ ਬਹਾਲ ਕਰਨ ਵਾਸਤੇ 11 ਜੂਨ ਤੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ 500 ਸਿੰਘਾਂ ਦਾ ਜਥਾ ਬਾਦਲ ਦੀ ਕੋਠੀ ਅੱਗੇ ਬਹਿ ਕੇ ਅੰਸ਼ਕ ਤੌਰ ਤੇ ਰੋਸ ਜਿਹੜਾ ਕਰਿਆ ਕਰੇਗਾ, ਤਾਂ ਕਿ ਸਿੱਖ ਸੰਗਤਾਂ ਦੇ ਵਿੱਚ ਸੁਚੇਤਤਾ ਫੈਲੇ, ਸਿੱਖ ਸੰਗਤਾਂ ਜਿਹੜੀਆਂ ਨੇ ਇਸ ਰੋਸ ਦੇ ਵਿਰੁੱਧ ਇਕੱਠੀਆਂ ਹੋਣ ਤੇ ਬਾਦਲ ਦਲ ਨੂੰ ਇਹ ਅਹਿਸਾਸ ਹੋਵੇ ਕਿ ਉਹ ਅਕਾਲ ਤਖ਼ਤ ਸਾਹਿਬ ਦੀ ਦੁਰਵਰਤੋਂ ਕਰ ਰਿਹਾ ਹੈ।
ਤੋ ਬਾਦਲ ਦਲ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਇਹ ਲਹਿਰ ਸਮਾਂ ਪਾ ਕੇ ਜ਼ੋਰ ਵੀ ਫੜ ਸਕਦੀ, ਇਸ ਕਰਕੇ ਚਾਹੁੰਦਾ ਸੀ ਕਿ ਬਾਬਾ ਹਰਨਾਮ ਸਿੰਘ ਜੀ ਦੇ ਕਿਸੇ ਵਿਰੋਧੀ ਨੂੰ ਜਿਹੜਾ ਚੁੱਕ ਕੇ ਤੇ ਫਿਰ ਉਹਨਾਂ ਦੇ ਸਾਹਮਣੇ ਖੜਾ ਕੀਤਾ ਜਾਵੇ। ਸੋ ਅੱਜ ਬਾਦਲ ਦਲ ਨੇ ਆਪਣੀ ਉਹ ਪੂਰੀ ਜਿਹੜੀ ਗੇਮ ਸੀ, ਜਿਹੜੀ ਖੇਡ ਸੀ, ਉਹਨੂੰ ਜਨਤਕ ਕਰ ਦਿੱਤਾ ਹੈ। ਇਹ ਪਤਾ ਕਿੱਥੋਂ ਲੱਗਦਾ ਹੈ? ਵੈਸੇ ਤੇ ਸਵਾਗਤ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਇੱਕ ਬਿਲਡਿੰਗ ਕਹਿ ਰਿਹਾ ਸੀ ਬੜੇ ਲੰਮੇ ਸਮੇਂ ਤੋਂ ਇਹ ਆਪਣਾ ਰਣਜੀਤ ਸਿੰਘ ਢੱਡਰੀਆਂ ਵਾਲਾ, ਤੋ ਅੱਜ ਉਸੇ ਅਕਾਲ ਤਖਤ ਅੱਗੇ ਇਹ ਝੁਕਿਆ ਹੈ। ਵੈਸੇ ਸਵਾਗਤ ਕਰਦੇ ਹਾਂ, ਕੀਤਾ ਵੀ ਜਾਣਾ ਚਾਹੀਦਾ ਹੈ, ਪਰ ਪੇਸ਼ ਹੋਣ ਤੋਂ ਬਾਅਦ ਜੋ ਮੀਡੀਆ ਨੂੰ ਉਹਨੇ ਬਿਆਨ ਦਿੱਤੇ ਨੇ, ਉਹਨਾਂ ਬਿਆਨਾਂ ਦੇ ਵਿੱਚ ਇੱਕ ਬਿਆਨ ਇਹ ਵੀ ਸੀ ਢੱਡਰੀਆਂ ਵਾਲੇ ਦਾ ਕਿ ਮੈਂ ਤਾਂ ਆਪਣੀਆਂ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਬਖਸ਼ਾ ਲਈਆਂ ਨੇ, ਪਰ ਕੀ ਹੁਣ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ ਵੀ ਜੋ ਉਹਨਾਂ ਨੇ ਛਬੀਲ ਲਾਈ ਤੇ ਛਬੀਲ ਦੀ ਜਿਹੜੀ ਮਰਿਆਦਾ ਦੀ ਉਲੰਘਣਾ ਕੀਤੀ, ਜਾਂ ਉਹਨਾਂ ਨੇ ਮੇਰੇ ਉੱਤੇ ਕਾਤਲਾਨਾ ਹਮਲਾ ਕਰਾਇਆ ਜਿਹਦੇ ਵਿੱਚ ਇੱਕ ਸਿੰਘ ਦੀ ਜਿਹੜੀ ਆ ਮੌਤ ਹੋ ਗਈ, ਕਿ ਉਹ ਵੀ ਆ ਕੇ ਇਸੇ ਤਰ੍ਹਾਂ ਹੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣਗੇ? ਸੋ ਇਹਨਾਂ ਕੁਛ ਕੁ ਗੱਲਾਂ ਤੋਂ ਜਾਪਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਦਲ ਦਲ, ਉਹਦਾ IT wing ਤੇ ਹੋਰ ਉਹਨਾਂ ਦਾ ਸਾਰਾ ਗਰੁੱਪ ਜਿਹੜਾ ਉਹ Damdamitakshal ਤੇ ਹੋਰ ਸੰਪਰਦਾਵਾਂ ਦੇ ਵਿਰੁੱਧ ਇੱਕ ਵੱਡੀ ਲਾਮਬੰਦੀ ਕਰੇਗਾ। ਔਰ ਇਸ ਲਾਮਬੰਦੀ ਦੇ ਵਿੱਚੋਂ ਪੰਥ ਦਾ ਕੀ ਭਲਾ ਹੋਏਗਾ ਜਾਂ ਕੀ ਨੁਕਸਾਨ ਹੋਏਗਾ, ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਕਿਉਂਕਿ ਕਦੇ ਸਮਾਂ ਸੀ ਬਾਦਲ ਦਲ ਇੱਕ ਖਾਸ ਧਿਰਾਂ ਨੂੰ ਛੱਡ ਕੇ, ਜਿਨ੍ਹਾਂ ਨੂੰ ਮਿਸ਼ਨਰੀ ਧਿਰਾਂ ਕਿਹਾ ਜਾਂਦਾ, ਉਹਨਾਂ ਨੂੰ ਛੱਡ ਕੇ ਪੂਰੀ ਤਰ੍ਹਾਂ ਸੰਤ ਸਮਾਜ ਦੇ ਨਾਲ ਜੁੜਿਆ ਹੋਇਆ ਸੀ। ਪਰ ਹੁਣ ਉਸਨੇ ਸੰਤ ਸਮਾਜ ਨੂੰ ਅੱਖੋਂ ਪਰੋਖੇ ਕਰਕੇ ਪੂਰੀ ਤਰ੍ਹਾਂ ਨਾਲ ਜਿਹੜਾ ਇੱਕ ਤਰ੍ਹਾਂ ਮਿਸ਼ਨਰੀ ਸੰਸਥਾਵਾਂ ਦੇ ਨਾਲ ਨੇੜਤਾ ਬਣਾਈ ਆ। ਔਰ ਇਹ ਨੇੜਤਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਰੂਪ ਦੇ ਵਿੱਚ ਸਾਹਮਣੇ ਆਵੇਗੀ, ਇਹ ਗੱਲ ਦੇਖਣ ਵਾਲੀ ਹੋਏਗੀ। ਪਰ ਦੂਜੇ ਪਾਸੇ ਜਿੱਥੇ ਅੱਜ ਸੁਖਬੀਰ ਬਾਦਲ ਤੇ ਉਹਨਾਂ ਦੇ ਜਥੇਦਾਰਾਂ ਵੱਲੋਂ ਅੱਜ ਜਿੱਥੇ ਇੱਕ ਖੇਡ ਖੇਡੀ ਗਈ ਆ, ਚਾਹੇ ਉਹ ਸਹੀ ਹੈ ਜਾਂ ਗਲਤ ਆ, ਆਪਾਂ ਇਸ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਸਾਹਮਣੇ ਆਵੇਗਾ। ਪਰ ਦੂਜੇ ਪਾਸੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਜੀ ਦੇ Jathedar ਭਾਈ ਬਲਦੇਵ ਸਿੰਘ ਹੋਣਾਂ ਵੱਲੋਂ ਵੀ ਅੱਜ ਬਾਕੀ ਸਰਬਰਾਹਾਂ ਤੇ ਸਿੰਘ ਸਾਹਿਬਾਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਵੀ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ Jathedar ਥਾਪੇ ਗਏ ਨੇ, Jathedar ਕੁਲਦੀਪ ਸਿੰਘ ਜੀ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ, ਇਹਨਾਂ ਦੀ ਨਿਯੁਕਤੀ ਸਹੀ ਢੰਗ ਨਾਲ ਨਹੀਂ ਹੋਈ, ਗੁਰਮਰਿਆਦਾ ਅਨੁਸਾਰ ਨਹੀਂ ਹੋਈ, ਜੋ sikh ਸਿਧਾਂਤ ਨੇ ਉਹਨਾਂ ਅਨੁਸਾਰ ਨਹੀਂ ਹੋਈ, ਇਸ ਕਰਕੇ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਨਾਲ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਹੈ ਤੇ 10 ਦਿਨ ਦਾ ਜਿਹੜਾ ਸਮਾਂ ਹੈ ਉਹ ਇਹਨਾਂ ਨੂੰ ਦਿੱਤਾ ਹੈ ਕਿ ਇਹ ਆ ਕੇ ਆਪਣਾ ਪੱਖ ਰੱਖਣ। ਹੁਣ ਬਹੁਤ ਸਾਰੇ ਬੁੱਧੀਜੀਵੀਆਂ ਨੇ ਅੱਜ ਦੀਆਂ ਇਹਨਾਂ ਘਟਨਾਵਾਂ ਨੂੰ ਬਾਦਲ ਬਨਾਮ ਭਾਜਪਾ ਦਾ ਨਾਂ ਦਿੱਤਾ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਬੜੇ ਲੰਮੇ ਸਮੇਂ ਤੋਂ ਇਹ ਚਰਚਾਵਾਂ ਨੇ ਕਿ ਪੰਜਾਬ ਤੋਂ ਬਾਹਰ ਦੇ ਜਿਹੜੇ ਤਖਤ ਨੇ, ਉਹਨਾਂ ਤਖਤਾਂ ਦੇ ਉੱਤੇ ਭਾਜਪਾ ਪੱਖੀ ਜਿਹੜੇ ਨੇ ਉਹਨਾਂ ਦਾ ਕਬਜ਼ਾ ਹੈ ਤੇ ਉਹ ਆਪਣੀ ਮਰਜ਼ੀ ਦੇ ਨਾਲ ਉੱਥੋਂ ਦੇ ਕੰਟਰੋਲ ਨੂੰ ਚਲਾਉਂਦੇ ਨੇ। ਬੁੱਧੀਜੀਵੀਆਂ ਦੇ ਵਿੱਚ ਅੱਜ ਇਸ ਗੱਲ ਨੂੰ ਲੈ ਕੇ ਚਰਚਾ ਹੈ ਕਿ ਜਿਹੜੀਆਂ ਅੱਜ ਦੀਆਂ ਇਹ ਦੋ ਘਟਨਾਵਾਂ ਹੈ, dhadrianwale ਨੂੰ ਪੰਥ ਦੇ ਪ੍ਰਚਾਰ ਕਰਨ ਦੀ ਆਗਿਆ ਦੇਣੀ ਤੇ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਜੀ ਦੇ Jathedar ਵੱਲੋਂ Jathedar ਕੁਲਦੀਪ ਸਿੰਘ ਗੜਗੱਜ, Jathedar ਟੇਕ ਸਿੰਘ ਧਨੌਲਾ ਤੇ ਸੁਖਬੀਰ ਬਾਦਲ ਨੂੰ ਪੰਥ ਵਿੱਚੋਂ ਤਨਖਾਹੀਆ ਕਰਾਰ ਦੇਣਾ, ਇਹ ਸੁਖਬੀਰ ਬਾਦਲ ਧੜਾ ਬਨਾਮ ਭਾਜਪਾ ਦਾ ਧੜਾ ਜਿਹੜਾ ਇਹਨਾਂ ਦੀ ਆਪਸੀ ਖਹਿਬਾਜ਼ੀ ਦੇ ਵਿੱਚੋਂ ਨਿਕਲਿਆ ਹੈ। ਉਂਝ ਸਿਆਸਤਾਂ ਜਿਹੜੀਆਂ ਨੇ ਇਹਨਾਂ ਦੇ ਉੱਤੇ ਕਦੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਇਹ ਹਮੇਸ਼ਾ ਆਪਣੇ ਭਲੇ ਲਈ ਜੋ ਕਰਦੀਆਂ ਨੇ, ਪੰਥ ਵਾਸਤੇ ਸ਼ਾਇਦ ਹੀ ਆ ਕਿਤੇ ਇਹ ਕੁਛ ਕਰਨ। ਪਰ ਜੋ ਅੱਜ ਸਥਿਤੀ ਬਣੀ ਆ ਉਹ ਹਾਸੋਹੀਣੀ ਵੀ ਆ ਤੇ ਪੰਥ ਵਾਸਤੇ ਬੜੀ ਦਰਦਨਾਕ ਵੀ ਆ। ਇਸ ਸਾਰੀ ਸਥਿਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦਾ ਇੱਕ ਵੱਡਾ ਨੁਕਸਾਨ ਵੀ ਹੋ ਸਕਦਾ ਏ। ਔਰ ਇਹ ਜਿਹੜੀਆਂ ਸਥਿਤੀਆਂ ਬਣਦੀਆਂ ਨੇ ਜਾਂ ਬਣਾਈਆਂ ਜਾਂਦੀਆਂ ਨੇ, ਉਹ ਕਿਤੇ ਨਾ ਕਿਤੇ ਕੌਮ ਅੰਦਰ ਜਿਹੜੀਆਂ ਆਮ ਸਿੱਖਾਂ ਦੇ ਅੰਦਰ ਨਿਰਾਸ਼ਾ ਵੀ ਪੈਦਾ ਕਰਦੀਆਂ ਨੇ। ਮੈਂ ਆਪਣੀ ਕੱਲ੍ਹ ਦੀ ਇੱਕ ਵੀਡੀਓ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਚਾਰ ਤਰ੍ਹਾਂ ਦਾ ਹਮਲਾ ਕਿਸੇ ਕੌਮ ਨੂੰ ਖਤਮ ਕਰਨ ਵਾਸਤੇ ਕੀਤਾ ਜਾਂਦਾ ਹੈ। ਉਹ ਨੀਤੀ ਹੈ ਸ਼ਾਮ ਦਾਮ ਦੰਡ ਭੇਦ ਦੀ। ਤਾਂ ਸਿੱਖਾਂ ਦੇ ਉੱਤੇ ਇਸ ਸਮੇਂ ਜਿਹੜੀ ਨੀਤੀ ਆ ਭੇਦ ਦੀ ਨੀਤੀ, ਡਿਫਰੈਂਸ਼ੀਏਟ ਦੀ ਨੀਤੀ, ਜਾਂ ਇਹਨਾਂ ਦੇ ਅੰਦਰ ਇਨਫੀਰੀਅਰਿਟੀ ਕੰਪਲੈਕਸ ਜਿਹਨੂੰ ਅਸੀਂ ਹੀਨ ਭਾਵਨਾ ਕਹਿੰਦੇ ਆ, ਉਸ ਕਿਸਮ ਦੀ ਭਾਵਨਾ ਪੈਦਾ ਕਰਨ ਵਾਸਤੇ ਇਹ ਸਾਰਾ ਕੁਛ ਅੱਜ ਦੇ ਸਮੇਂ 'ਤੇ ਚੱਲ ਰਿਹਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਘਟਨਾਵਾਂ ਨੇ, ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਬਿਆਨਬਾਜ਼ੀ ਤੇਜ਼ ਹੋਈ ਆ, ਕੁਛ ਜਿਹੜੇ IT wing ਤੇਜ਼ ਹੋ ਗਏ ਨੇ, ਜਿਸ ਕਿਸਮ ਦੇ ਉਹਨਾਂ ਦੇ ਬਿਆਨ ਆ ਰਹੇ ਨੇ, ਚਰਚਾਵਾਂ ਆ ਰਹੀਆਂ ਨੇ, ਉਹ ਕੌਮ ਵਿੱਚ ਕਿਤੇ ਨਾ ਕਿਤੇ ਹੀਨ ਭਾਵਨਾ ਜਿਹੜੀ ਆ ਉਹ ਭਰਨ ਵਾਲੇ ਨੇ। ਸੋ ਮੈਂ ਸਮਝਦਾ ਹਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਉਹ ਬਹੁਤ ਸੂਝਵਾਨ ਨੇ, ਉਹ ਇਹਨਾਂ ਘਟਨਾਵਾਂ ਨੂੰ ਲੈ ਕੇ ਆਪਣੇ ਜਿਹੜੇ ਕਮੈਂਟ ਨੇ ਉਹ ਜ਼ਰੂਰ ਰੱਖਣ ਕਿ ਜਿਹੜੀਆਂ ਅੱਜ ਦੋ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਨਾਲ ਪੰਥ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਫਾਇਦਾ ਹੋਵੇਗਾ ਤੇ ਕੀ ਨੁਕਸਾਨ ਹੋਵੇਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਸਾਰਿਆਂ ਦਰਸ਼ਕਾਂ ਦੀਆਂ ਭਾਵਨਾਵਾਂ ਨੂੰ ਨਿਆਂ ਕਰਕੇ ਆਪਾਂ ਫਿਰ ਇੱਕ ਚਰਚਾ ਦਾ ਪ੍ਰੋਗਰਾਮ ਰੱਖੀਏ। ਤੁਹਾਡੇ ਵਿੱਚੋਂ ਕੁਝ ਆਨਲਾਈਨ ਦਰਸ਼ਕ ਵੀ ਸੱਦੇ ਜਾ ਸਕਦੇ ਨੇ, ਤਾਂ ਕਿ ਅਸੀਂ ਆਪਸੀ ਚਰਚਾ ਦੇ ਵਿੱਚੋਂ ਕੌਮ ਲਈ ਕੁਝ ਚੰਗਾ ਕਰਨ ਦਾ ਰਾਹ ਲੱਭ ਸਕੀਏ। ਸੋ ਇਹ ਦੋ ਘਟਨਾਵਾਂ ਅੱਜ ਵਾਪਰੀਆਂ ਨੇ, ਜਿਨ੍ਹਾਂ ਪ੍ਰਤੀ ਮੈਂ ਸਮਝਦਾ ਸੀ ਕਿ ਆਪਣੇ ਦਰਸ਼ਕਾਂ ਦੇ ਨਾਲ ਚਰਚਾ ਕਰਨੀ ਬਣਦੀ ਆ। ਸੋ ਇਹ ਘਟਨਾਵਾਂ ਕੋਈ ਮਾਮੂਲੀ ਘਟਨਾਵਾਂ ਨਹੀਂ, ਬਹੁਤ ਅਹਿਮ ਘਟਨਾਵਾਂ ਨੇ। ਇਹਨਾਂ ਨੂੰ ਅਸੀਂ ਮਾਮੂਲੀ ਘਟਨਾਵਾਂ ਸਮਝ ਕੇ ਨਾ ਲਈਏ, ਅਹਿਮ ਘਟਨਾਵਾਂ ਨੇ। ਸੋ ਮੇਰੀ ਬੇਨਤੀ ਆ ਕਿ ਇਹਨਾਂ ਘਟਨਾਵਾਂ ਦੇ ਉੱਤੇ ਆਪਣੇ ਜੋ ਤੁਹਾਡੇ ਵਿਊ ਨੇ, ਜੋ ਤੁਸੀਂ ਇਹਦੇ ਬਾਰੇ ਸਮਝਦੇ ਹੋ, ਉਹ ਜ਼ਰੂਰ ਲਿਖ ਭੇਜਣਾ, ਤਾਂ ਕਿ ਅਸੀਂ ਇੱਕ ਸਾਰਾ ਪ੍ਰੋਗਰਾਮ ਹੀ ਇਹਦੇ ਉੱਤੇ ਰੱਖ ਸਕੀਏ। ਸੋ ਇਹ ਅੱਜ ਦੀਆਂ ਮੇਰੀਆਂ ਬੇਨਤੀਆਂ। ਤੋ ਜੋ ਮੈਂ ਬੇਨਤੀ ਕੀਤੀ ਇਹਨੂੰ ਪ੍ਰਵਾਨ ਕਰਨੇ, ਲਾਈਕ ਵੀ ਕਰਨੇ ਨੇ, ਕਮੈਂਟ ਵੀ ਕਰਨੇ ਨੇ ਤੇ ਮੇਰੀ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ, ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਗੱਲ ਜਾਵੇ। ਜਦੋਂ ਆਪਸੀ ਵਿਚਾਰ ਚਰਚਾ ਚੱਲੇਗੀ, ਸਾਡੀ ਸੋਚ ਇੱਕ ਬਣੇਗੀ ਤੇ ਫਿਰ ਉਸ ਸੋਚ ਦੇ ਵਿੱਚੋਂ ਹੋ ਸਕਦਾ ਹੈ ਪੰਜਾਬ ਦੇ ਵਿੱਚ ਇੱਕ ਜਥੇਬੰਦਕ ਢਾਂਚਾ ਉਸਰ ਸਕੇ, ਜਿਹੜਾ ਪੰਥ ਦੀ ਚੜ੍ਹਦੀ ਕਲਾ ਲਈ ਕਾਰਜਸ਼ੀਲ ਹੋਏ। ਇੰਨੀਆਂ ਕੁ ਵਿਚਾਰਾਂ ਦੇ ਨਾਲ ਆਪ ਜੀ ਪਾਸੋਂ ਖਿਮਾ ਦਾ ਜਾਚਕ ਹਾਂ, ਕਿਉਂਕਿ ਅੱਜ ਸਾਡੇ ਇਸ ਸ਼ਹਿਰ ਦੇ ਵਿੱਚ ਬਿਜਲੀ ਬਹੁਤ ਜ਼ਿਆਦਾ, ਕਿਉਂਕਿ ਥੋੜਾ ਸਮਾਂ ਪਹਿਲਾਂ ਮੀਂਹ ਵਰਿਆ, ਗੜੇ ਵੀ ਪਏ ਨੇ, ਤਾਂ ਬਿਜਲੀ ਨਹੀਂ ਆ ਰਹੀ, ਜਿਸ ਕਰਕੇ ਬਹੁਤ ਸਾਰੀ ਪ੍ਰੋਬਲਮ ਆ ਰਹੀ ਹੈ। ਕੱਲ ਫਿਰ ਜੋ ਤੁਹਾਡੇ ਕਮੈਂਟ ਹੋਣਗੇ, ਇਹਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।